ਮਾਨਯੋਗ ਐਸਐਸਪੀ ਸਾਹਿਬ શ્રી ਅਜੇ ਗਾਂਧੀ ਆਈਪੀਐਸ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਟੀਮ ਤਿਆਰ ਕੀਤੀ ਹੈ ਜਿਹਦੀ ਵਿੱਚ ਜਿਹੜਾ ਸਾਡੇ ਟ੍ਰੈਫਿਕ ਇੰਚਾਰਜ ਸੁਮੰਦਰ ਸਿੰਘ ਤੇ ਡਿਸਟ੍ਰਿਕਟ ਐਜੂਕੇਸ਼ਨ ਚਲ ਟ੍ਰੈਫਿਕ ਜਿਹੜਾ ਇਹਨਾਂ ਨੇ ਜਿਹੜੀ ਟ੍ਰੇਨਿੰਗ ਦਿੱਤੀ ਉਹਨਾਂ ਨੂੰ ਤੇ ਇਹਦੇ ਵਿੱਚ ਜਿਹੜੇ ਸਾਡੇ ਡਿਲੀਵਰੀ ਬੁਆਏ ਨੇ ਮੇਨ 90 ਬੰਦੇ ਆ ਇਹ ਜਿਹੜਾ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਗਈ ਹੈ ਮਤਲਬ ਕੋਈ ਵੀ ਜੇ ਟ੍ਰੈਫਿਕ ਮਤਲਬ ਜੀ ਸਮੱਸਿਆ ਆਉਂਦੀ ਹੈ ਕੁਣ ਸੜਨ ਨਾਲ ਕਰਾਉਣਗੇ ਦੂਸਰਾ ਜੇ ਵੀ ਕੋਈ ਮੰਨੋ ਇਹਨਾਂ ਨਾਲ ਲੋਕਾਂ ਨਾਲ ਵਾਹ ਵਗਿਆ ਪੂਰਾ ਰਹਿੰਦਾ ਜੇ ਕੋਈ ਇਹਨਾਂ ਨੂੰ ਜਿਹੜਾ ਕੋਈ ਕਾਨੂੰਨ ਦੇ ਗਲਾਬ ਕੰਮ ਕਰਦਾ ਉਹਦੇ ਬਾਰੇ ਪਤਾ ਲੱਗਦਾ ਇਹ ਸਾਨੂੰ ਦੱਸਣਗੇ ਤੇ ਇਸ ਤਰ੍ਹਾਂ ਇਹ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਇਹਨਾਂ ਨੂੰ ਅਸੀਂ ਜਿਹੜੇ ਆ ਆਪਦੇ ਸਾਰੇ ਜਿਹੜੇ ਨੰਬਰ ਜਿਹੜੇ ਆ ਉਹ ਦਿੱਤੇ ਆ ਤੇ ਇਹ ਜਦੋਂ ਵੀ ਮੰਨੋ ਕੋਈ ਇਹੋ ਜਿਹੀ ਘਟਨਾ ਆਉਦੀ 112 ਤੇ ਜਿਹੜੇ ਕਾਲ ਕਰ ਸਕਦੇ ਆ ਬਾਕੀ ਵੀ ਜਿਹੜੇ ਆ ਜਿਹੜੇ ਅਸੀਂ ਵੀ ਆਪਦੇ ਆ ਆਪਣੇ ਟ੍ਰੈਫਿਕਨ ਕਾਰਜ ਜਿਹੜੇ ਸਾਡੇ ਅਗੇ ਨਾਲ ਨੇ ਜੋ ਜਿੰਨੇ ਵੀ ਮੁਲਾਜ਼ਮ ਸਾਡੇ ਨੰਬਰ ਇਹਨਾਂ ਨਾਲ ਦਿੱਤੇ ਆ ਇਹ ਉਹ ਜਿਹੜਾ ਸਾਡੇ ਨਾਲ ਨਾਲ ਜਦੋਂ ਵੀ ਇਸ ਤਰ੍ਹਾਂ ਕਰਨਾ ਹੋ ਆਪਾਂ ਵੀ ਨਾਲ ਦੀ ਨਾਲ ਤਾਲਮਿਲ ਕਰ ਸਕਦੇ ਆ ਲੋਕਾਂ ਨੂੰ ਵੀ ਸਾਡੀ ਇਹ ਹੀ ਅਪੀਲ ਹੈ ਕਿ ਜਿਹੜਾ ਆਪ ਦਾ ਕੰਮ ਪੂਰੇ ਰੱਖਣ ਤੇ ਜਿਹੜਾ ਉਹਨਾਂ ਨੂੰ ਵੀ ਕੋਈ ਜਿਹੜੀ ਇਸ ਤਰ੍ਹਾਂ ਸਮੱਸਿਆ ਨਾ ਆਵੇ ਤੇ ਜਿਹੜਾ ਸਾਡਾ ਟ੍ਰੈਫਿਕ ਇੰਨੇਰ ਵੀਗਨ ਜਿਹੜਾ ਵਧੀਆ ਤਰੀਕੇ ਨਾਲ ਚੱਰੇ ਨਾ ਜਿਹੜਾ ਮਾਹੌਲ ਇਹ ਵਧੀਆ ਰਹੇ ਤੇ ਟ੍ਰੈਫਿਕ ਇੰਨੇਰ ਵੀਗਨ ਚੱਲਦਾ ਰਹੇ ਅੱਜ ਇਹਦਾ ਸਾਨੂੰ ਜਿਹੜਾ ਹੁਣ ਅੱਗੇ ਰਿਸਪਾਂਸ ਮਿਲੇਗਾ ਉਹਦੇ ਮੁਤਾਬਕ ਅਸੀਂ ਅੱਗੇ ਜਿਹੜੇ ਬੰਦੇ ਤਾਵਾਗੇ ਜਾਂ ਉਸੇ ਹਸਾਬਾ ਕਰਾਂਗੇ ਬੀਜੀ